ਇੱਕ ਵਾਰ ਇੱਕ ਬ੍ਰਾਹਮਣ ਹਰਿਦੁਆਰ ਇਸ਼ਨਾਨ ਕਰਨ ਜਾਣ ਲੱਗਾ ਤਾਂ bhagat ravidaas ji ਨੇ ਆਪਣੀ ਕਮਾਈ ਵਿੱਚੋਂ ਇੱਕ ਟਕਾ ਉਸਨੂੰ ਦਿੰਦਿਆਂ ਬੇਨਤੀ ਕੀਤੀ ਕਿ ਮੇਰੀ ਇਹ ਭੇਟਾ ਗੰਗਾ ਮਈਆ ਨੂੰ ਉਸ ਸਮੇਂ ਭੇਂਟ ਕਰਨਾ ਜਦ ਉਹ ਇਸ ਦੀ ਪ੍ਰਾਪਤੀ ਲਈ ਖੁਦ ਆਪਣੇ ਹੱਥ ਬਾਹਰ ਕੱਢੇ। ਬ੍ਰਾਹਮਣ ਇਸ ਗੱਲ ਨੂੰ ਕੇਵਲ ਮਖੌਲ ਹੀ ਸਮਝ ਕੇ ਟਕਾ ਲੈ ਕੇ ਹਰਿਦੁਆਰ ਚਲਾ ਗਿਆ। ਪਰ ਹਰਿਦੁਆਰ ਇਸ਼ਨਾਨ ਕਰਦੇ ਸਮੇਂ ਗੰਗਾ ਮਾਤਾ ਨੇ ਆਪਣਾ ਹੱਥ ਫੈਲਾ ਕੇ ਉਸ ਤੋਂ ਆਪਣੇ ਪੁੱਤਰ ਰਵਿਦਾਸ ਦੀ ਭੇਂਟ ਮੰਗ ਲਈ। ਪੰਡਤ ਨੇ ਅਚਰਜਤਾ ਪੂਰਵਕ ਭਗਤ ਜੀ ਦੀ ਭੇਟਾ ਮਾਈ ਦੇ ਹੱਥਾਂ 'ਤੇ ਰੱਖ ਦਿੱਤੀ, ਜਿਸ ਨੂੰ ਪਾ ਕੇ ਗੰਗਾ ਮਾਤਾ ਬਹੁਤ ਪ੍ਰਸੰਨ ਹੋਈ ਤੇ ਬਦਲੇ ਵਿੱਚ ਰਵਿਦਾਸ ਜੀ ਲਈ ਇੱਕ ਸੋਨੇ ਦਾ ਕੰਗਣ ਇਸੇ ਪੰਡਤ ਹੱਥ ਭੇਜਿਆ। ਕੰਗਣ ਦੇਖ ਕੇ ਬ੍ਰਾਹਮਣ ਦਾ ਦਿਲ ਬੇਈਮਾਨ ਹੋ ਗਿਆ ਤੇ ਉਸਨੇ ਰਵਿਦਾਸ ਜੀ ਨੂੰ ਕੰਗਣ ਦੇਣ ਦੀ ਥਾਂ ਰਾਜੇ ਨੂੰ ਖੁਸ਼ ਕਰਨ ਲਈ ਕੰਗਣ ਉਸਨੂੰ ਦੇ ਦਿੱਤਾ ਤੇ ਕਾਫੀ ਦੌਲਤ ਪ੍ਰਾਪਤ ਕਰ ਲਈ। ਰਾਜੇ ਦੀ ਰਾਣੀ ਇਸ ਅਦਭੁਤ ਕੰਗਣ ਨੂੰ ਪ੍ਰਾਪਤ ਕਰਕੇ ਬੇਹੱਦ ਖੁਸ਼ ਹੋਈ ਤੇ ਨਾਲ ਹੀ ਰਾਜੇ ਅੱਗੇ ਇੱਛਾ ਪ੍ਰਗਟ ਕੀਤੀ ਕਿ ਉਸ ਪੰਡਤ ਨੂੰ ਹੁਕਮ ਕੀਤਾ ਜਾਏ ਕਿ ਉਹ ਬਿਲਕੁਲ ਇਹੋ ਜਿਹਾ ਇੱਕ ਹੋਰ ਕੰਗਣ ਲਿਆ ਕੇ ਉਸਨੂੰ ਦੇਵੇ, ਤਾਂ ਜੋ ਰਾਣੀ ਕੋਲ ਇਹਨਾਂ ਕੰਗਣਾਂ ਦੀ ਜੋੜੀ ਬਣ ਜਾਵੇ। ਰਾਜੇ ਨੇ ਪੰਡਤ ਨੂੰ ਦੂਜਾ ਕੰਗਣ ਲਿਆਉਣ ਲਈ ਸਖਤ ਹਿਦਾਇਤ ਦੇ ਦਿੱਤੀ, ਜਿਸ ਨਾਲ ਪੰਡਤ ਦੀ ਜਾਨ ਕੜਿੱਕੀ ਵਿੱਚ ਫਸ ਗਈ। ਕੋਈ ਚਾਰਾ ਨਾ ਸੁੱਝਣ 'ਤੇ ਉਹ ਦੁਖੀ ਹੋ ਕੇ ਰਵਿਦਾਸ ਜੀ ਪਾਸ ਪਹੁੰਚਿਆ। ਆਪਣੀ ਬੇਈਮਾਨੀ ਦੀ ਸਾਰੀ ਵਿਥਿਆ ਉਹਨਾਂ ਨੂੰ ਸ਼ਰਮਸਾਰੀ ਭਰੇ ਲਹਿਜੇ ਵਿੱਚ ਸੁਣਾਈ ਤੇ ਬੇਨਤੀ ਕੀਤੀ ਕਿ ਹੁਣ ਉਸਦੀ ਜਾਨ ਤਦ ਹੀ ਬਚਦੀ ਹੈ ਜੇਕਰ ਉਸਨੂੰ ਇਹੋ ਜਿਹਾ ਇੱਕ ਹੋਰ ਕੰਗਣ ਮਹਾਰਾਣੀ ਲਈ ਪੈਦਾ ਕਰਕੇ ਦਿੱਤਾ ਜਾਵੇ। ਉਸਨੇ bhagat ravidaas ji ਅੱਗੇ ਵਾਸਤੇ ਪਾਏ ਤੇ ਅਰਜ਼ ਕੀਤੀ ਕਿ ਉਹ ਇਸ ਸਿਲਸਿਲੇ ਵਿੱਚ ਉਸਦੀ ਮਦਦ ਕਰਕੇ ਉਸਦੀ ਜਾਨ ਬਖਸ਼ੀ ਕਰਾਉਣ ਦੀ ਕਿਰਪਾਲਤਾ ਕਰਨ। ਰਵਿਦਾਸ ਜੀ ਨੇ ਉਸਨੂੰ ਧੀਰਜ ਬਣਾਉਂਦਿਆਂ ਹੋਇਆਂ ਕਿਹਾ ਕਿ ਉਹ ਉਸ ਬਾਟੇ ਵਿੱਚ ਨੀਝ ਲਾ ਕੇ ਵੇਖੇ, ਜਿਸ ਵਿੱਚ ਜੁੱਤੀ ਡੁਬੋ ਕੇ ਉਸ ਨੂੰ ਗੰਢਣ ਲਈ ਭਗਤ ਜੀ ਨਰਮ ਕਰਦੇ ਸਨ। ਜਦ ਬ੍ਰਾਹਮਣ ਨੇ ਗੌਰ ਨਾਲ ਉਸ ਵਿੱਚ ਝਾਤੀ ਮਾਰੀ ਤਾਂ ਉਸ ਵਿੱਚ ਉਸ ਨੂੰ ਗੰਗਾ ਵਹਿੰਦੀ ਦਿਸੀ, ਜਿਸ ਵਿੱਚ ਉਹੋ ਜਿਹੇ ਬੇਸ਼ੁਮਾਰ ਕੰਗਣ ਵੀ ਪਏ ਹੋਏ ਸਨ। ਪੰਡਤ ਇਹ ਕੌਤਕ ਦੇਖ ਕੇ ਹੈਰਾਨ ਰਹਿ ਗਿਆ। ਭਗਤ ਜੀ ਨੇ ਉਸ ਨੂੰ ਕਿਹਾ ਕਿ ਉਹ ਆਪਣੀ ਲੋੜ ਪੂਰੀ ਕਰਨ ਲਈ ਇੱਕ ਕੰਗਣ ਕੱਢ ਲਵੇ। ਇਸ ਤਰ੍ਹਾਂ ਬ੍ਰਾਹਮਣ ਦੀ ਜਾਨ ਬਚੀ ਤੇ ਉਸ ਨੂੰ ਪਤਾ ਲੱਗਾ ਕਿ ਭਗਤ ਰਵਿਦਾਸ ਕਿਤਨੀ ਵੱਡੀ ਅਧਿਆਤਮਕ ਹਸਤੀ ਦੇ ਮਾਲਕ ਹਨ, ਜਿਨ੍ਹਾਂ ਨੂੰ ਅਕਲ ਦੇ ਅੰਨ੍ਹੇ ਅਭਿਮਾਨੀ ਲੋਕ ਸ਼ੂਦਰ ਸਮਝ ਕੇ ਘਿਰਣਾ ਕਰਦੇ ਤੇ ਘਟੀਆ ਸਮਝਦੇ ਹਨ।